ਗੁਰੂ ਫਤਿਹ ਪ੍ਰਵਾਨ ਕਰੋ, ਦਾਸ ਦੀ ਹਾਜ਼ਰੀ ਵੀ ਗੁਰੂ ਚਰਨਾਂ 'ਚ ਲਵਾਓ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਵੱਡਿਆਂ ਭਾਗਾਂ ਵਾਲੇ ਆਂ, ਜਿਨ੍ਹਾਂ ਨੂੰ ਮਜ਼੍ਹਬੀ ਸਿੱਖ ਘਰਾਣਿਆਂ ਦੇ ਵਿੱਚ ਜਨਮ ਲੈਣ ਦਾ ਸੁਭਾਗ ਪ੍ਰਾਪਤ ਹੋਇਆ, ਜਿਨ੍ਹਾਂ ਦੇ ਨਾਂ ਤੇ ਗੁਰੂ ਨਾਨਕ ਨੇ ਪੰਥ ਚਲਾਇਆ। ਅੱਜ ਸਿੱਖੀ ਦੇ ਵਿੱਚ ਜੇ ਗਿਰਾਵਟ ਆਈ ਹੈ ਨਾ, ਉਹ ਤੁਸੀਂ ਭੁੱਲ ਗਏ ਆਪਣਾ ਕਾਰਜ, ਤਾਂ ਕਰਕੇ ਆਈ ਹੈ। ਕਲਗੀਧਰ ਪਾਤਸ਼ਾਹ ਜੀ ਦਾ ਮੁੱਖ ਵਾਕ ਹੈ, ਹਮ ਹੈ ਮਜ਼ਹਬੀ, ਮਜ਼ਹਬ ਹਮਾਰਾ, ਹਿੰਦੂ ਤੁਰਕ ਦੋਹਾਂ ਤੇ ਨਿਆਰਾ। ਅਸੀਂ ਆਪਣਾ ਮਜ਼ਹਬ ਛੱਡ ਦਿੱਤਾ, ਭੁੱਲ ਗਏ। ਉਜੜਿਆ ਬਾਗ ਵੇਖ ਕੇ ਮਾਲੀ ਬਹਿ ਗਏ ਤੇ ਮਾਲੀ ਬੇਈਮਾਨ ਹੋ ਗਏ। ਵਿਦਵਾਨਾਂ ਦਾ ਕਥਨ ਹੈ, ਜਿਸ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹਦੇ ਫੁੱਲ ਵੀ ਨਹੀਂ, ਉਹਦੇ ਫਲ ਵੀ ਨਹੀਂ। ਜਿਹੜੀ ਬੱਕਰੀ ਸ਼ੇਰ ਦੀ ਜੂਹ ਵੜ ਜੇ, ਉਹਦੇ ਹੱਡ ਵੀ ਨਹੀਂ, ਉਹਦੀ ਖੱਲ ਵੀ ਨਹੀਂ। ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ, ਉਹ ਅੱਜ ਵੀ ਨਹੀਂ, ਉਹ ਕੱਲ੍ਹ ਵੀ ਨਹੀਂ। ਅਸੀਂ ਇਤਿਹਾਸ ਬਹੁਤ ਰਚਿਆ, ਪਰ ਅਸੀਂ ਇਤਿਹਾਸ ਆਪਣਾ ਸਾਂਭਿਆ ਨਹੀਂ, ਪ੍ਰਚਾਰਿਆ ਨਹੀਂ। ਇਸ ਕਰਕੇ ਅਸੀਂ ਇਤਿਹਾਸ ਨੂੰ ਭੁੱਲ ਗਏ। ਭੂਤਕਾਲ ਉਹ ਤੇ ਲੰਘ ਗਿਆ, ਵਰਤਮਾਨ ਵਿੱਚ ਸਾਡੇ ਸ਼ਹੀਦ ਖੜ੍ਹੇ ਨੇ, ਜਿੰਦਾ ਸ਼ਹੀਦ, ਜਿਹਨੇ ਪੂਹਲੇ ਪਾਪੀ ਨੂੰ ਗੱਡੀ ਚੜ੍ਹਾਇਆ। ਮਜ਼੍ਹਬੀ ਸਿੱਖ ਕੌਮ ਦੇ ਵਿੱਚੋਂ ਰੰਗਰੇਟਾ ਸਰਦਾਰ, ਸਰਦਾਰ ਹਰਚੰਦ ਸਿੰਘ ਜੀ ਕਾਹਲੋਂ, ਅੱਜ ਵੀ ਜਿਉਂਦੇ ਆ, ਜਿੰਦਾ ਸ਼ਹੀਦ। ਪਰ ਅਸੀਂ ਬਹੁਤਿਆਂ ਨੂੰ ਤੇ ਪਤਾ ਹੀ ਨਹੀਂ ਸਾਨੂੰ। ਬੇਅੰਤੇ ਬੁੱਚੜ ਨੂੰ ਗੱਡੀ ਚੜ੍ਹਾਉਣ ਵਾਲੇ ਭਾਈ ਜ਼ੋਰਾਵਰ ਸਿੰਘ ਜੀ ਦੇ ਸਾਥੀ, ਦੋਵੇਂ ਮਜ਼੍ਹਬੀ ਸਿੱਖ ਰੰਗਰੇਟੇ, ਭਾਈ ਲਖਵਿੰਦਰ ਸਿੰਘ ਜੀ 23 ਸਾਲਾਂ ਦੀ ਜੇਲ੍ਹ ਕੱਟ ਕੇ ਹੁਣ ਰਿਹਾਅ ਹੋ ਕੇ ਆਏ ਨੇ, ਜਿੰਦਾ ਸ਼ਹੀਦ। ਦੋ ਬੰਦਿਆਂ ਨੇ ਬਰੂਦ ਦੀ ਜਾਕਟ ਪਾਈ ਸੀ, ਭਾਈ ਜ਼ੋਰਾਵਰ ਸਿੰਘ ਤੇ ਭਾਈ ਲਖਵਿੰਦਰ ਸਿੰਘ, ਤੇ ਇੱਕ ਦੂਜੇ ਤੋਂ ਦੋਵੇਂ ਕਾਹਲੇ ਸੀ ਵੀ ਮੈਂ ਉੱਡੂੰਗਾ ਪਹਿਲਾਂ।
ਫਿਰ ਕਿਸਾਨਾਂ ਦੇ ਉੱਤੇ ਬਿੱਲ ਥੋਪ ਦਿੱਤੇ, ਮਾਫ ਕਰਾਉਣ ਗਏ ਇੱਕ ਰੰਗਰੇਟਾ ਸਰਦਾਰ ਬਾਬਾ ਜੱਗੀ, ਜਿਹਦੇ ਕੋਲ 2 ਮਰਲੇ ਰਹਿਣ ਵਾਸਤੇ ਘਰ ਵੀ ਨਹੀਂ ਸੀ। ਇੱਕ ਜੱਟ ਦੇ ਸੀਰੀ ਲੱਗਾ ਸੀ ਤੇ ਉਸ ਜੱਟ ਦੇ ਨਾਲ ਗਿਆ ਸੀ। ਜਦੋਂ ਪੱਗ ਦਾ ਮਸਲਾ ਮਜ਼ਹਬ ਦਾ ਆ ਗਿਆ, 50 ਜਾਣੇ ਕੁੱਟਦੇ ਆ, ਹਰ ਇੱਕ ਨੇ ਵੀਡੀਓ ਵੇਖੀ ਹੋਊਗੀ। ਉਹਨੂੰ ਕਹਿੰਦੇ ਭੱਜ ਜਾ, ਤੇ ਉਹ ਜੈਕਾਰੇ ਛੱਡਦਾ, ਹਮ ਹਾਰਨੇ ਵਾਲੀ ਕੌਮ ਨਹੀਂ, ਪੱਗ ਲੈ ਕੇ ਜਾਵਾਂਗਾ। ਗੁਰਮੁਖ ਪਿਆਰਿਓ, ਇਹਨਾਂ ਆਪਣੇ ਸੂਰਬੀਰਾਂ ਦਾ ਆ ਛੋਟੇ ਬੱਚਿਆਂ ਨੂੰ ਦੱਸਿਆ ਕਰੋ ਵੀ ਤੁਹਾਡੇ ਆ। ਬੜੇ ਰਿਕਾਰਡ ਹੈ ਸਾਡੇ ਨਾਲ, ਪਰ ਪਤਾ ਕੀ ਆ, ਦਾਸ ਹੈ ਤੁਹਾਡਾ ਕੁੱਤਾ, ਮਜ਼ਹਬੀ ਸਿੱਖ ਕੌਮ ਦਾ ਕੂਕਰ। ਤੇ ਕੁੱਤਾ ਉਹ ਹੁੰਦਾ ਜਿਹੜਾ ਵਫਾਦਾਰ ਹੋਵੇ, ਜਿਹਦੀ ਦਰਬਾਰ ਵਿੱਚ ਗੁਰੂ ਗ੍ਰੰਥ ਸਾਹਿਬ 'ਚ ਗੱਲ ਚੱਲਦੀ ਹੈ। ਕਈ ਵਾਰੀ ਮਾਲਕ ਜਿਹੜਾ ਏ, ਉਹਨੂੰ ਨੀਂਦ ਬੜੀ ਗੂੜ੍ਹੀ ਆਈ ਹੈ, ਸੁੱਤਾ ਏ, ਘੂਕ ਸੁੱਤਾ ਏ। ਘਰ ਵਿੱਚ ਚੋਰ ਆ ਗਿਆ ਏ ਤੇ ਜਿਹੜਾ ਕੁੱਤਾ ਏ ਨਾ, ਉਹ ਆਪਣੀ ਡਿਊਟੀ ਭੁਗਤਾਉਂਦਾ, ਵਫਾਦਾਰੀ ਦਿਖਾਉਂਦਾ ਤੇ ਉਹ ਉੱਚੀ ਉੱਚੀ ਭੌਂਕਦਾ। ਕਈ ਵਾਰੀ ਮਾਲਕ ਦੀ ਨੀਂਦ ਖਰਾਬ ਹੋ ਜਾਂਦੀ, ਨੀਂਦਰੇ 'ਚ ਹੁੰਦਾ, ਉਹ ਜਾਗਦਾ ਨਹੀਂ ਤੇ ਜਾਗੋ ਮੀਟੀ 'ਚ ਉੱਠ ਕੇ ਕੁੱਤੇ ਨੂੰ ਹੀ ਕੁੱਟਣ ਲੱਗ ਪੈਂਦਾ। ਮੇਰੇ ਨਾਲ ਏਦਾਂ ਹੀ ਹੁੰਦੀ ਜੇ ਹਰ ਜਗ੍ਹਾ, ਕਿਉਂਕਿ ਮੈਂ ਜਿੱਥੇ ਵੀ ਜਾਣਾ ਏ, ਦੁਬਾਰਾ ਆਉਣ ਦੀ, ਦੁਬਾਰਾ ਸੱਦਣ ਦੀ ਉਮੀਦ ਲੈ ਕੇ ਨਹੀਂ ਜਾਂਦਾ। ਮੈਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰਕ ਹੈ। ਮਹਾਰਾਜ ਕਹਿੰਦੇ, ਬੋਲ ਸੋ ਧਰਮੜੀਆ, ਮੋਨ ਕਤ ਧਾਰੀ ਰਾਮ। ਧਰਮੀ ਦੇ ਅਰਥ ਹੈ ਮਜ਼ਹਬੀ। ਸਿੱਧੇ ਸ਼ਬਦਾਂ 'ਚ ਕਹਾਂ, ਮਹਾਰਾਜ ਕੀ ਕਹਿੰਦੇ ਨੇ? ਬੋਲ ਸੋ ਮਜ਼ਹਬੀਆ, ਮੋਨ ਕਤ ਧਾਰੀ ਰਾਮ। ਤੇ ਉਹ ਮਜ਼ਹਬੀ ਨਹੀਂ ਹੋ ਸਕਦੇ ਜਿਨ੍ਹਾਂ ਨੂੰ ਸਟੇਜ ਦੇ ਉੱਤੇ ਕੋਈ ਦਲਿਤ ਕਹੀ ਜਾਵੇ, ਕੋਈ ਸਾਨੂੰ ਇਤਿਹਾਸ ਝੂਠਾ ਸੁਣਾਈ ਜਾਵੇ, ਕੋਈ ਜਿੱਥੋਂ ਦਾ ਮਰਜ਼ੀ ਸਿੰਘ ਸਾਹਿਬ ਹੋਵੇ ਤੇ ਕਹੀ ਜਾਵੇ ਜੀ ਉੱਥੇ ਸੀਸ ਉੱਡ ਕੇ ਆ ਗਿਆ। ਇੱਕ ਸਿੰਘ ਸਾਹਿਬ ਉੱਠਿਆ, ਕਹਿੰਦਾ ਬਾਬਾ ਵੀਰ ਸਿੰਘ ਦੇ ਕਲਗੀ ਤੋਂ, ਬਾਬਾ ਵੀਰ ਸਿੰਘ, ਧੀਰ ਸਿੰਘ ਨਿਸ਼ਾਨਾ ਬਣੇ ਸਾਹਮਣੇ। ਕਦੋਂ? ਜਦੋਂ ਡੱਲਾ ਚੌਧਰੀ ਭੱਜ ਗਿਆ ਕਿ ਮੈਂ ਬੇਮੌਤੀ, ਅਨਿਆਈ ਮੌਤੇ ਨਹੀਂ ਮਰ ਸਕਦਾ, ਤੇ ਸਤਿਗੁਰੂ ਕਹਿੰਦੇ ਸਾਡੇ ਸਿੰਘਾਂ ਨੂੰ ਆਵਾਜ਼ ਦੇ। ਤੋ ਸਿੰਘ ਸਾਹਿਬ ਪਤਾ ਕਿੱਦਾਂ ਸੁਣਾ ਰਿਹਾ ਤੁਹਾਡਾ ਇਤਿਹਾਸ? ਕਹਿੰਦਾ ਜੀ ਅਖੇ ਦੋ ਭਰਾ ਵੀਰ ਸਿੰਘ, ਧੀਰ ਸਿੰਘ ਆਏ ਪੱਗਾਂ ਬੰਨ੍ਹਣ ਗਏ।
ਮੈਂ ਬੋਨੋਪਾਰਟ ਨਪੋਲੀਅਨ ਦੀ ਇੱਕ ਕਿਤਾਬ ਪੜ੍ਹ ਲਿਆ ਸੀ। ਬੋਨੋਪਾਰਟ ਨਪੋਲੀਅਨ ਲਿਖਦਾ, ਕਹਿੰਦਾ ਜਿਹੜੀ ਵੀਰ ਬਹਾਦਰਾਂ ਦੀ ਕੌਮ ਹੈ, ਉਹਦਾ ਕਦੀ ਸਾਹਮਣਾ ਨਹੀਂ ਕੀਤਾ ਜਾ ਸਕਦਾ, ਸਾਹਮਣੇ ਜਾ ਕੇ ਉਹਨੂੰ ਹਰਾਇਆ ਨਹੀਂ ਜਾ ਸਕਦਾ। ਫਿਰ ਉਹਨੂੰ ਮਾਰਨਾ ਕਿੱਦਾਂ? ਕਹਿੰਦਾ ਵੀ ਉਹਦਾ ਇਤਿਹਾਸ ਖਤਮ ਕਰ ਦਿਓ। ਇਤਿਹਾਸ ਮਰ ਜੇ ਤੇ ਕੌਮ ਆਪੇ ਹੀ ਮਰ ਜਾਂਦੀ ਹੈ। ਫਿਰ ਕਈ ਇਤਿਹਾਸ ਵਿੱਚ ਘਟਨਾਵਾਂ ਐਸੀਆਂ ਹੁੰਦੀਆਂ ਜਿਹੜੀਆਂ ਮਰਦੀਆਂ ਨਹੀਂ ਹੈ, ਅਮਰ ਹੋ ਜਾਂਦੀਆਂ। ਉਹਦਾ ਕੀ ਕਰੀਏ? ਕਹਿੰਦਾ ਵੀ ਉਹਨਾਂ ਨੂੰ ਇੰਨਾ ਛੋਟਾ ਕਰਕੇ ਤੇ ਇੰਨਾ ਘਟੀਆ ਕਰਕੇ ਬਿਆਨ ਕਰੋ ਕਿ ਜਿਹੜੇ ਉਹਨਾਂ ਦੇ ਵਾਰਸ ਹੈ, ਫਕਰ ਨਹੀਂ, ਸ਼ਰਮ ਮਹਿਸੂਸ ਕਰਨ। ਇਹ ਕੋਝੇ ਲੋਕ ਉਹ ਕੰਮ ਕਰਦੇ ਆ। ਇਤਿਹਾਸ ਸੁਣਾ ਰਿਹਾ, ਸਿੰਘ ਸਾਹਿਬ ਹੈ ਮੌਕੇ ਦਾ, ਕਹਿੰਦਾ ਜੀ ਪੱਗਾਂ ਬੰਨ੍ਹਦੇ ਆ। ਹੁਣ ਤੁਸੀਂ ਸਾਰਾ ਹੀ ਤਬਕਾ ਪੜ੍ਹੇ ਲਿਖੇ ਜੇ, ਇੱਥੇ ਪ੍ਰਿੰਸੀਪਲ ਸਾਹਿਬ ਬੈਠੇ ਆ। ਗੁਰੂ ਦਰਬਾਰ ਦੀ ਮਰਿਆਦਾ ਜਿਹੜੀ ਸਹੀ ਚੱਲਦੀ ਹੈ, ਰਾਤ 2 ਵਜੇ ਸੁਖਮਨੀ ਸਾਹਿਬ ਦਾ ਪਾਠ ਹੁੰਦਾ, ਪ੍ਰਕਾਸ਼ ਨਹੀਂ ਹੁੰਦਾ। ਸੁਖਮਨੀ ਸਾਹਿਬ ਦਾ ਪਾਠ ਕਰਕੇ ਬਾਅਦ ਚ ਪ੍ਰਕਾਸ਼ ਹੁੰਦਾ। ਹੁਕਮਨਾਮਾ ਲੈ ਕੇ ਫਿਰ ਪੰਜ ਬਾਣੀਆਂ ਦਾ ਨਿਤਨੇਮ ਸ਼ੁਰੂ ਹੁੰਦਾ, ਫਿਰ ਆਸਾ ਦੀ ਵਾਰ ਦਾ ਕੀਰਤਨ ਹੁੰਦਾ, ਫਿਰ ਕਥਾ ਹੁੰਦੀ ਹੈ। ਕਥਾ ਤੋਂ ਬਾਅਦ ਨਾਸ਼ਤਾ ਹੁੰਦਾ ਹੈ। ਇਤਿਹਾਸ ਕਿਤਾਬਾਂ ਭਰੀਆਂ ਪਈਆਂ ਨੇ। ਇਹ ਗੁਰੂਆਂ ਦੀ ਮਰਿਆਦਾ ਜਿਹੜੀ ਗੁਰੂਆਂ ਦੇ ਸਮੇਂ ਚੱਲਦੀ ਰਹੀ, ਅੱਜ ਦੀ ਨਹੀਂ ਮੈਂ ਗੱਲ ਕਰਦਾ। ਅੱਜ ਤੇ ਅਸੀਂ ਮਾਲੀ ਬਣ ਗਏ ਆ, ਪਤਾ ਮਾਡਰਨ ਮਾਲੀ। ਬਗੀਚੀ ਹੁੰਦੀ ਨਾ ਇੱਕ, ਉਹ ਬਗੀਚੀ ਕੁਦਰਤ ਦੀ ਜਿਹੜੀ ਬਣਾਈ ਹੋਈ ਆ, ਉਹਨੂੰ ਕੱਟ ਕੱਟ ਕੇ ਮੋਰ ਘੁੱਗੀਆਂ ਜਿਹੀਆਂ ਬਣਾ ਕੇ ਕਹਿੰਦਾ ਜੀ ਮੈਂ ਪਾਰਕ ਨੂੰ ਸੋਹਣੀ ਬਣਾਉਂਦਾ। ਅੱਜ ਅਸੀਂ ਇਦਾਂ ਦੇ ਮਾਲੀ ਬਣ ਗਏ ਆ। ਸਤਿਗੁਰਾਂ ਨੇ 40 ਪੌੜੀਆਂ ਉਚਾਰੀਆਂ ਤੇ ਅਸੀਂ ਪੰਜ ਪਹਿਲੀਆਂ ਪੜ੍ਹ ਲਈਆਂ, ਇੱਕ ਆ ਲਾਸਟ ਵਾਲੀ ਪੜ੍ਹ ਲਈ, ਛਿਆਂ ਨਾਲ ਹੀ ਕੰਮ ਚਲਾ ਲਿਆ। ਕਿਉਂ? ਅਸੀਂ ਸੋਧ ਕੇ ਸਹੀ ਕਰਤਾ ਹੈ। ਮਤਲਬ ਗੁਰੂ ਨੇ ਗਲਤ ਕੀਤਾ ਸੀ, ਅਸੀਂ ਮਾਲੀ ਆ ਨਾ, ਸੋਧ ਕੇ ਕੱਟ ਕੇ ਸਹੀ ਕਰਤਾ। ਗੁਰੂਆਂ ਦੀ ਮਰਿਆਦਾ ਜਿਹੜੀ, ਨਾਸ਼ਤੇ ਤੋਂ ਬਾਅਦ ਦਰਬਾਰ ਲੱਗਦਾ ਹੈ। ਰਾਜਨੀਤੀ ਪੜ੍ਹ ਲਓ, ਇਹਦੇ ਵਿੱਚ ਵੀ ਇਦਾਂ ਹੀ ਆ। ਨਾਸ਼ਤੇ ਤੋਂ ਬਾਅਦ ਦਰਬਾਰ ਲੱਗਦਾ ਤੇ ਕਿੰਨੇ ਵਜੇ ਲੱਗਦਾ ਹੋਊਗਾ? ਘੱਟੋ ਘੱਟ 11 ਵਜੇ। ਆਸਾ ਦੀ ਵਾਰ ਦਾ ਭੋਗ ਪੈ ਕੇ ਕਥਾ ਹੋਈ, ਉਸ ਤੋਂ ਬਾਅਦ ਲੰਗਰ ਪ੍ਰਸ਼ਾਦ ਹੋਇਆ, ਉਦੋਂ ਬਾਅਦ ਦਰਬਾਰ ਲੱਗਦਾ। ਘਟਨਾ ਅਮਰ ਹੋ ਗਈ ਹੈ, ਛਾਤੀ ਤਾਣ ਕੇ ਖੜ੍ਹ ਗਿਆ ਗੋਲੀ ਦੇ ਅੱਗੇ, ਅਮਰ ਹੋ ਗਈ, ਉਹ ਕੱਟ ਨਹੀਂ ਸਕਦੇ, ਮਰ ਨਹੀਂ ਸਕਦੀ ਉਹ। ਪਰ ਉਹਨੂੰ ਪੇਸ਼ ਕਰਨ ਦਾ ਤਰੀਕਾ ਵੇਖੋ ਇਹਨਾਂ ਦਾ। 11 ਵੱਜ ਗਏ ਆ, ਗੁਰੂ ਸਾਹਿਬ ਨੇ ਕਿਹਾ ਵੀ ਸਿੱਖਾਂ ਨੂੰ ਬੁਲਾਓ ਤੇ ਮਜ਼੍ਹਬੀ ਸਿੱਖ ਭੱਜੇ ਆਏ ਤੇ ਪੱਗਾਂ ਬੰਨ੍ਹਣ ਡਏ ਆ। ਕੀ ਵਿਖਾਇਆ ਤੁਹਾਨੂੰ? ਵੀ ਦਲਿੱਦਰੀ ਨੇ ਇਹ। ਗੁਰੂ ਦੇ ਦਰਬਾਰੀ ਜਰਨੈਲ ਹੈ, ਦਰਬਾਰੀ, ਤੇ ਪੱਗਾਂ ਬੰਨ੍ਹਣ ਡਏ ਆ ਜੇ। ਇਹ ਕਿਉਂ ਵਿਖਾਇਆ? ਤੁਹਾਨੂੰ ਦਲਿੱਦਰੀ ਵਿਖਾਉਣ ਵਾਸਤੇ। ਤੇ ਕੋਈ ਨਹੀਂ ਬੋਲਿਆ। ਉਹ ਮਜ਼੍ਹਬੀ ਸਿੱਖ ਨਹੀਂ ਹੋ ਸਕਦਾ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ, ਬੋਲ ਸੋ ਮਜ਼੍ਹਬੀਆ ਮੌਨ। ਮੌਨ ਕਹਿੰਦੇ ਗੁੰਗਾ ਕਿਉਂ ਹੋ ਗਿਆ? ਬੋਲ, ਦੇ ਜਵਾਬ ਇਹਨੂੰ। ਉਹ ਮਜ਼੍ਹਬੀ ਸਿੱਖ ਨਹੀਂ, ਉਹ ਧਰਮੀ ਸਿੱਖ ਨਹੀਂ ਗਾ ਜਿਹੜਾ ਚੁੱਪ ਕਰਕੇ ਆਪਦੀ ਬੇਇੱਜ਼ਤੀ ਸੁਣ ਲੈਂਦਾ। ਹੋਰ ਸੁਣਾਵਾਂ ਤੁਹਾਨੂੰ ਗੱਲ। ਆਪਦੀ ਬੇਇੱਜ਼ਤੀ ਤੇ ਸੁਣਨ ਦੇ ਅਸੀਂ ਆਦੀ ਆਂ, ਆਪਦੀ ਬੇਇੱਜ਼ਤੀ ਕਰਨ ਦੇ ਵੀ ਆਦੀ ਆਂ ਅਸੀਂ। ਮੈਂ ਕਈ ਗੁਰਮੁਖ ਪਿਆਰੇ ਵੇਖੇ ਜਿਹੜੇ ਗੱਲਾਂ ਕਰਦੇ, ਕਹਿਣਗੇ, ਬਾਬਾ ਜੀ, ਭਾਈ ਸਾਹਿਬ ਜੀ, ਮੇਰੀ ਪਰਸਨੈਲਿਟੀ ਵੇਖ ਕੇ ਮੈਂ ਗਿਆ ਤਾਂ ਕੋਈ ਮੈਨੂੰ ਸਮਝਦਾ ਨਹੀਂ, ਮਜ਼੍ਹਬੀ ਗੰਦੇ ਪਿੱਲੇ ਹੁੰਦੇ ਸਾਰੇ। ਕਹਿੰਦਾ, ਮੇਰੀ ਪਰਸਨੈਲਿਟੀ ਵੇਖ ਕੇ ਤੇ ਮੈਨੂੰ ਮਜ਼੍ਹਬੀ ਸਾਹਿਬ ਸਮਝਦੇ ਹੀ ਨਹੀਂਗੇ। ਆਪਦੀ ਬੇਇੱਜ਼ਤੀ ਆਪ ਹੀ ਵੀ ਮਜ਼੍ਹਬੀ ਸਿੱਖਾਂ ਦੀ ਪਰਸਨੈਲਿਟੀ ਹੁੰਦੀ ਨਹੀਂਗੀ। ਉਹ ਕਿਤੇ ਪੜ੍ਹ ਕੇ ਵੇਖੋ ਹਿਸਟਰੀ, ਮੁਗਲਾਂ ਦਾ ਇਤਿਹਾਸ, ਪਠਾਣਾਂ ਦਾ ਇਤਿਹਾਸ ਪੜ੍ਹ ਕੇ ਵੇਖੋ, ਜਿੱਥੇ ਤੁਹਾਡੀ ਗੱਲ ਆਉਂਦੀ ਉੱਥੇ ਰੰਗਰੇਟੇ ਸਰਦਾਰ ਆਉਂਦਾ, ਕਿਉਂਕਿ ਕੋਈ ਰੰਗਰੇਟਾ ਸਿਪਾਹੀ ਨਹੀਂ ਸੀ ਪਠਾਣਾਂ ਦੀ ਫੌਜ 'ਚ, ਸਾਰੇ ਜਰਨੈਲ ਸੀ। ਸਰਦਾਰ ਫਾਰਸੀ ਦਾ ਸ਼ਬਦ ਹੈ, ਇਹਦੇ ਅਰਥ ਨੇ ਆਗੂ, ਮੁਖੀਆ, ਸਾਰੇ ਮੁਖੀਆ ਸੀ। ਤੁਹਾਨੂੰ ਰੰਗਰੇਟੇ ਸਰਦਾਰ ਕਹਿ ਕੇ ਸੰਬੋਧਨ ਕੀਤਾ ਜਾਂਦਾ। 7-7 ਫੁੱਟ ਦੇ, 6-6 ਫੁੱਟ ਦੇ ਜਵਾਨ ਹੁੰਦੇ ਸੀ। ਤੇ ਅੱਜ ਦੇ ਸਰਦਾਰ ਸਾਡੇ ਆਪਣੇ ਮੂੰਹੋਂ ਹੀ ਆਪਦੀ ਬੇਇੱਜ਼ਤੀ ਕਰਦੇ। ਕਹਿੰਦੇ ਜੀ, ਮੈਂ ਬਣ ਠਣ ਕੇ ਜਦੋਂ ਬਾਹਰ ਨਿਕਲਦਾ, ਮੈਨੂੰ ਤਾਂ ਕੋਈ ਮਜ਼੍ਹਬੀ ਸਿੱਖ ਸਮਝਦਾ ਹੀ ਨਹੀਂ ਕਿ ਮਜ਼੍ਹਬੀ ਸਿੱਖ ਗਲੀਚ ਹੁੰਦੇ ਆ, ਲਿਬੜੇ ਤਿਬੜੇ ਗੰਦੇ ਪਿੱਲੇ ਹੁੰਦੇ ਆ। ਫਿਰ ਕਈ ਬਾਬੇ ਸੁਣਾਉਣਗੇ ਬੜੇ ਫਖਰ ਨਾਲ, ਐ ਰਸ ਦੇ ਦੇ ਕੇ ਗੱਲ। ਕਹਿੰਦੇ ਜੀ, ਗਿਆਨੀ ਜੀ, ਮੈਂ 1968 ਵਿੱਚ ਬਰਾਤ ਲੈ ਕੇ ਗਿਆ ਤੇ ਮੇਰੇ ਕੁੜਮ ਨੂੰ ਕਹਿਣ ਵੀ ਤੂੰ ਤੇ ਕੁੜੀ ਜੱਟਾਂ ਨੂੰ ਦੇਤੀ ਹੈ ਮਜ਼੍ਹਬੀਆਂ ਦੀ, ਕਿਉਂ ਮਜ਼੍ਹਬੀਆਂ ਦੀ ਬਰਾਤ ਖੋਤਿਆਂ ਤੇ ਜਾਂਦੀ ਆ? ਕਹਿੰਦਾ ਜੀ, ਮੈਂ ਘੋੜੀਆਂ ਤੇ ਤੇ ਬੋਤਿਆਂ ਤੇ ਬਰਾਤ ਲੈ ਕੇ ਗਿਆ ਤੇ ਮੇਰੇ ਕੁੜਮ ਨੂੰ ਕਹਿਣ ਤੂੰ ਜੱਟਾਂ ਦੇ ਕੁੜੀ ਦੇਤੀ ਹੈ ਤੇ ਮਜ਼੍ਹਬੀਆਂ ਦੀ ਬਰਾਤ ਹੀ ਨਹੀਂ। ਕੀ ਹੋਇਆ ਮਜ਼੍ਹਬੀ ਸਿੱਖਾਂ ਦੀਆਂ ਬਰਾਤਾਂ ਨੂੰ? ਕੀ ਹੋਇਆ? ਉਹ ਮਜ਼੍ਹਬੀ ਸਿੱਖ ਤੇ ਘਰ ਫੂਕ ਤਮਾਸ਼ਾ ਵੇਖੇ, ਇਹਨਾਂ ਦੇ ਪੂਰੇ ਹੀ ਸ਼ੌਕ ਆ। ਅੱਜ ਵੀ ਜ਼ਮੀਨਾਂ ਵੇਚ ਵੇਚ ਕੇ ਪੈਲਸਾਂ 'ਚ ਵਿਆਹ ਕਰਦੇ ਆ। ਇਹਨਾਂ ਦੀ ਪਰਸਨੈਲਿਟੀ ਕਿਹੜੇ ਪਾਸੋਂ ਘੱਟ ਹੈ? ਅਸੀਂ ਆਦੀ ਹੋ ਗਏ ਆਪਦੀ ਬੇਇੱਜ਼ਤੀ ਸੁਣਨ ਦੇ, ਆਪਣੀ ਬੇਇੱਜ਼ਤੀ ਕਰਨ ਦੇ। ਨਿਕਲੋ ਇਸ ਜੰਜਾਲ ਚੋਂ। ਬਾਬਾ ਵੀਰ ਸਿੰਘ ਜੀ ਦੀ ਟੁੱਕ ਮਾਤਰ ਮੈਂ ਗੱਲ ਕਰ ਜਾਵਾਂ, ਕਿਉਂਕਿ ਸਿੰਘ ਸਾਹਿਬ ਨੇ ਬੋਲਿਆ ਕਿ ਉਹ ਪੱਗਾਂ ਹੀ ਬੰਨ੍ਹਦੇ ਆਉਂਦੇ ਸੀ। ਉਹਨਾਂ ਦੀ ਗੱਲ ਕਰ ਸੁਣਾ ਦੇਵਾਂ ਤੁਹਾਨੂੰ। ਬਾਬਾ ਵੀਰ ਸਿੰਘ, ਜਿਹਨੂੰ 1300 ਘੋੜਸਵਾਰ ਕਿਹਾ ਜਾਂਦਾ, ਉਹ ਬਾਬਾ ਮੇਵਾ ਸਿੰਘ ਦਾ ਪੁੱਤਰ ਹੈ ਤੇ ਬਾਬਾ ਧਿਆਨ ਸਿੰਘ ਦਾ ਪੋਤਰਾ ਹੈ। ਅੱਜ ਇਹ ਵਿਸ਼ਾ ਨਹੀਂ ਹੈ, ਨਹੀਂ ਤੇ ਮੈਂ ਪਿਛੋਕੜ ਤੋਂ ਇਤਿਹਾਸ ਸੁਣਾਉਂਦਾ ਵੀ ਘਰਾਣਾ ਕਿੱਥੋਂ ਚੱਲਿਆ। ਕੰਧਾਰ ਤੋਂ ਚੱਲਿਆ ਘਰਾਣਾ, ਸਹਿਜੂ ਭਗਤ ਤੋਂ ਚੱਲਿਆ। ਸਹਿਜੂ ਭਗਤ ਸਾਰੇ ਜਾਣਦੇ ਆ, ਉੱਥੋਂ ਘਰਾਣਾ ਚੱਲਿਆ ਏ। ਬਾਬਾ ਧਿਆਨ ਸਿੰਘ ਦਾ ਪੋਤਰੇ ਆ ਬਾਬਾ ਵੀਰ ਸਿੰਘ ਧੀਰ ਸਿੰਘ, ਬਾਬਾ ਮੇਵਾ ਸਿੰਘ ਦੇ ਪੁੱਤਰ ਹੈ। ਬਾਬਾ ਧਿਆਨ ਸਿੰਘ ਬਾਬਾ ਜੀਵਨ ਸਿੰਘ ਜੀ ਦਾ ਹਾਣੀ ਹੈ। ਉਹਨੇ ਇੱਕ ਨਿਵੇਕਲੀ ਫੌਜ ਤਿਆਰ ਕੀਤੀ ਆ, ਜਿਹੜੀ ਘੋੜਿਆਂ ਦੇ ਉੱਤੇ ਚੜ੍ਹ ਕੇ, ਘੋੜੇ ਭਜਾ ਕੇ ਤੇ ਤੀਰ ਦੇ ਨਾਲ ਨਿਸ਼ਾਨਾ ਲਾਉਂਦੇ ਤੇ ਸਟੀਕ ਨਿਸ਼ਾਨਾ ਲੱਗਦਾ। ਭੰਗਾਣੀ ਦੇ ਯੁੱਧ ਵਿੱਚ ਉਹਨਾਂ ਯੋਧਿਆਂ ਦੇ ਪ੍ਰਦਰਸ਼ਨ ਹੋਏ ਤੇ ਜਦੋਂ ਜੰਗ ਜਿੱਤੀ ਗਈ, ਕਲਗੀਧਰ ਪਾਤਸ਼ਾਹ ਨੇ ਜਦੋਂ ਜੇਤੂਆਂ ਨੂੰ ਇਨਾਮ ਵੰਡੇ ਤੇ 200 ਤੀਰ ਅੰਦਾਜ਼ ਘੋੜ ਸਵਾਰਾਂ ਦਾ ਜਥੇਦਾਰ ਬਾਬਾ ਧਿਆਨ ਸਿੰਘ ਨੂੰ ਥਾਪਿਆ ਭੰਗਾਣੀ ਦੇ ਯੁੱਧ ਚ ਪਾਉਂਟਾ ਸਾਹਿਬ। ਉਹਦੇ ਘਰੇ, ਬਾਬਾ ਧਿਆਨ ਸਿੰਘ ਦੇ ਘਰੇ, ਬੀਬੀ ਜੱਲੋ ਕੌਰ ਦੀ ਕੁੱਖ ਤੋਂ ਬਾਬਾ ਧਿਆਨ ਸਿੰਘ ਦੀ ਸ਼ਾਦੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਟਾਲਾ ਹੈ ਸ਼ਹਿਰ ਬਟਾਲਾ, ਉਹ ਇੱਕ ਕਸਬਾ ਹੈ, ਨਗਰ ਜਿਹਨੂੰ ਕਹਿ ਦਿੰਦੇ। ਉਥੋਂ ਦੇ ਰਹਿਣ ਵਾਲੇ ਸਰਦਾਰ ਕਿਰਪਾਲ ਸਿੰਘ ਜੀ ਜੱਟ ਘਰਾਣੇ ਦੇ ਵਿੱਚ ਬੀਬੀ ਜੱਲੋ ਕੌਰ ਦੇ ਘਰੇ ਬੀਬੀ ਜੱਲੋ ਕੌਰ ਨਾਲ ਸ਼ਾਦੀ ਹੋਈ ਤੇ ਬੀਬੀ ਜੱਲੋ ਕੌਰ ਦੇ ਘਰੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਾਬਾ ਮੇਵਾ ਸਿੰਘ ਦਾ ਜਨਮ ਹੋਇਆ। ਬਾਬਾ ਮੇਵਾ ਸਿੰਘ ਉਸਤਾਦਾਂ ਦੇ ਕੋਲੋਂ ਸਿੱਖਿਆ, ਮਾਤਾ ਕੋਲੋਂ ਸਿੱਖਿਆ, ਪਿਤਾ ਕੋਲੋਂ ਸਿੱਖਿਆ, ਗੁਰੂਆਂ ਕੋਲੋਂ ਸਿੱਖਿਆ। ਜੰਗਾਂ ਯੁੱਧਾਂ ਦਾ ਬੜਾ ਮਾਹਰ ਹੋ ਗਿਆ ਬਾਬਾ ਮੇਵਾ ਸਿੰਘ। ਉਹਨੇ ਵੀ ਇੱਕ ਨਿਵੇਕਲੀ ਫੌਜ ਤਿਆਰ ਕੀਤੀ, ਜਿਹੜੀ ਘੋੜੇ ਤੇ ਘੋੜਾ ਭਜਾ ਕੇ ਤੇ ਪੱਬਾਂ ਭਾਰ ਹੋ ਕੇ ਰਕਾਬਾਂ ਤੇ ਤੇ ਬਰਛਾ ਸੁੱਟਣਾ ਤੇ ਨਿਸ਼ਾਨੇ ਤੇ ਮਾਰਨਾ। ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਦੀ ਧਰਤੀ ਤੇ ਬਾਬਾ ਮੇਵਾ ਸਿੰਘ ਨੂੰ 200 ਬਰਛੇ ਵਾਲੇ ਨੇਜਾਬਾਜ਼ ਘੋੜਸਵਾਰਾਂ ਦਾ ਜਥੇਦਾਰ ਬਣਾਇਆ। ਜੰਗਾਂ ਜੁੱਧਾਂ ਚੱਲਦੀਆਂ ਰਹੀਆਂ, ਅਨੰਦਪੁਰ ਛੱਡਣਾ ਪਿਆ। ਸਰਸਾ ਨਦੀ ਤੇ ਬਹੁਤ ਸਾਰੇ ਸਿੱਖ ਸ਼ਹੀਦ ਹੋਏ, ਜਿਨ੍ਹਾਂ ਦੇ ਵਿੱਚ ਬਾਬਾ ਮੇਵਾ ਸਿੰਘ ਸ਼ਹੀਦ ਹੋਇਆ। ਬਾਬਾ ਧਿਆਨ ਸਿੰਘ ਚਮਕੌਰ ਜਾ ਕੇ ਸ਼ਹੀਦ ਹੋਇਆ।
ਬਾਬਾ ਮੇਵਾ ਸਿੰਘ ਸਰਸਾ ਨਦੀ ਤੇ ਸ਼ਹੀਦ ਹੋਇਆ। ਆਸਾ ਦੀ ਵਾਰ ਦਾ ਭੋਗ ਪਿਆ, ਸਤਿਗੁਰਾਂ ਨੇ ਜਾਇਜ਼ਾ ਲਿਆ ਫੌਜਾਂ ਦਾ। ਭਾਈ ਧਰਮ ਸਿੰਘ ਨੇ ਦੱਸਿਆ ਕਿ ਬਾਬਾ ਮੇਵਾ ਸਿੰਘ ਸ਼ਹੀਦ ਹੋ ਗਿਆ, ਸਰੀਰ ਕਿੱਥੇ ਉਹਦਾ, ਲੱਭ ਕੇ ਲਿਆਓ। ਸਰੀਰ ਲਿਆਂਦਾ ਲੱਭ, 800 ਸਿੱਖ ਸ਼ਹੀਦ ਹੋਇਆ ਉੱਥੇ, ਜਿਹਦੇ 'ਚ ਕਈ ਜਰਨੈਲ ਸ਼ਹੀਦ ਹੋਏ ਆ। ਕੱਲਾ ਬਾਬਾ ਮੇਵਾ ਸਿੰਘ ਦਾ ਸਰੀਰ ਲੱਭ ਕੇ ਲਿਆਓ। ਲਿਆਂਦਾ। ਉਹਦੀ ਮੇਵਾ ਸਿੰਘ ਦੀ ਦਸਤਾਰ ਜਥੇਦਾਰ ਦੀ, ਉਹਦਾ ਫਰਲਾ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਹੱਥਾਂ ਦੇ ਨਾਲ ਬਾਬਾ ਵੀਰ ਸਿੰਘ ਦੇ ਸਿਰ ਤੇ ਸਜਾਇਆ। ਉਦੋਂ ਉਹਨਾਂ ਦੀ ਉਮਰ 22 ਸਾਲ ਸੀ। 22 ਸਾਲ ਉਮਰ ਸੀ ਉਦੋਂ ਉਹਨਾਂ ਦੀ।